ਪਿਛਲੇ ਦਿਨੀ Georgia ਵਿੱਚ ਹੋਏ ਹਾਦਸੇ ਦੌਰਾਨ Punjab ਦੇ ਨੌਜਵਾਨਾਂ ਦੀ ਗੈਸ ਚੜ੍ਹਨ ਨਾਲ ਹੋਈ ਮੌਤ ਤੋਂ ਬਾਅਦ ਪਰਿਵਾਰ ਵੱਲੋਂ ਆਪਣੇ ਪੁੱਤਰਾਂ ਦੀ ਲਾਸ਼ Punjab ਲਿਆਉਣ ਦੇ ਲਈ ਸਰਕਾਰ ਤੋਂ ਮੰਗ ਕੀਤੀ ਗਈ ਸੀ, ਤਾਂ ਸਰਕਾਰ ਵੱਲੋਂ ਲਾਸ਼ਾਂ ਨੂੰ Punjab ਲਿਆ ਕੇ ਪਰਿਵਾਰ ਨੂੰ ਸੌਂਪੀਆਂ ਗਈਆਂ, ਜਿਨ੍ਹਾਂ ਤਹਿਤ ਅੱਜ ਪਰਿਵਾਰਾਂ ਵੱਲੋਂ ਆਪਣੇ ਬੱਚਿਆਂ ਦੀਆਂ ਲਾਸ਼ਾਂ ਦਾ ਸੰਸਕਾਰ ਕੀਤਾ ਗਿਆ। ਮਾਨਸਾ ਦੇ ਪਿੰਡ ਖੋਖਰ ਖੁਰਦ ਦੇ ਨੌਜਵਾਨ ਹਰਵਿੰਦਰ ਸਿੰਘ ਦੀ ਲਾਸ਼ ਦਾ ਵੀ ਪਰਿਵਾਰਕ ਮੈਂਬਰਾਂ ਵੱਲੋਂ ਸੰਸਕਾਰ ਕੀਤਾ ਗਿਆ।
ਹਰਵਿੰਦਰ ਸਿੰਘ ਸਾਡਾ ਕੰਮ ਦੇ ਲਈ ਗਿਆ ਸੀਗਾ Georgia. ਇਹਨਾਂ ਨੂੰ ਤਿੰਨ ਮਹੀਨੇ ਹੋ ਗਏ ਸੀਗੇ ਗਏ ਨੂੰ। ਉੱਥੇ ਜਾ ਕੇ ਚਲੋ ਜੀ ਭਾਣਾ ਬਣਿਆ ਹਨਾ, ਹਸਤਾ ਹੋਇਆ, ਇਹਨਾਂ ਦੀ ਡੈਥ ਹੋ ਗਈ ਸੀਗੀ। ਜਦੋਂ ਇਹਨਾਂ ਦੀ ਡੈਥ ਹੋ ਗਈ, ਸਾਨੂੰ ਬਹੁਤ ਫਿਕਰ ਸੀਗਾ ਹਨਾ ਵੀ ਕਿੱਦਾਂ ਆਉਣਗੇ ਜਾਂ ਕਿਵੇਂ ਹੋਇਆ। ਸਰਕਾਰਾਂ ਨੇ ਚਲੋ ਮਦਦ ਕੀਤੀ ਸਾਡੇ, ਅਸੀਂ ਬੇਨਤੀਆਂ ਕੀਤੀਆਂ ਸੀਗੀਆਂ। ਅੱਜ ਬੱਚੇ ਦੀ ਡੈੱਡ ਬੋਡੀ ਪਹੁੰਚ ਗਈ ਹੈ ਤੇ ਸੰਸਕਾਰ ਅਸੀਂ ਬੱਚੇ ਦਾ ਕਰਤਾ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹਨੇ ਸਾਡਾ ਸਹਿ- ਸਹਿਯੋਗ ਦਿੱਤਾ ਜੀ।
ਬੱਚਾ ਜੀ ਪਹਿਲਾਂ ਜੀ ਪੜ੍ਹਾ ਲਿਖਿਆ ਮਾਪਿਆਂ ਨੇ ਜੀ ਬਹੁਤ ਦੁੱਖਾਂ ਸੁੱਖਾਂ ਨਾਲ ਜੀ। ਇੱਥੇ ਪਹਿਲਾਂ ਰੁਜ਼ਗਾਰ ਦੀ ਭਾਲ 'ਚ ਫਿਰਦਾ ਰਿਹਾ, ਰੁਜ਼ਗਾਰ ਦੇ ਕਰਕੇ ਫਿਰ ਇਹਨੂੰ ਬਾਹਰ ਇਹਨੂੰ ਪੈ ਦੱਸ ਪਈ ਉੱਥੇ ਚਲਾ ਗਿਆ ਜੀ। ਉੱਥੇ ਇਹਨੂੰ ਰੁਜ਼ਗਾਰ ਮਿਲ ਗਿਆ ਜੀ। ਥੋੜ੍ਹੇ ਹਾਲੇ ਤਿੰਨ ਮਹੀਨੇ ਹੋਏ ਗਏ ਸੀਗੇ Georgia ਦੇਸ਼ ਦੇ ਵਿੱਚ। ਉੱਥੇ ਜੀ ਨਾਲ ਸਾਥੀਆਂ ਦੇ ਇਹਨਾਂ ਨੇ ਇੱਕ ਰੈਸਟੋਰੈਂਟ ਦੇ ਵਿੱਚ ਨੌਕਰੀ ਕਰ ਲਈ। ਉੱਥੇ ਜੀ ਇਹਨਾਂ ਨੇ ਅਮ, ਉੱਥੇ ਕੋਈ ਰਾਤ ਨੂੰ ਜਦੋਂ ਰੈਸਟੋਰੈਂਟ ਆਪਦਾ ਬੰਦ ਕਰਕੇ ਜੀ ਪੈ ਗਏ ਤਾਂ ਹਨੇਰ ਝਖੇੜੀ ਆ ਗਈ। ਝਖੇੜੇ ਆਉਣ ਕਰਕੇ ਜੀ ਉਹ ਬਾਰੀਆਂ ਖੜਕਣ ਲੱਗ ਗਈਆਂ ਤੇ ਅੰਦਰ ਇਹਨਾਂ ਨੇ ਜੀ ਬਾਰੀਆਂ ਬੰਦ ਕਰ ਲਈਆਂ ਤੇ ਅੰਦਰ ਕਿਤੇ ਬਾਹਲੀ ਹਨੇਰੀ ਕਰਕੇ ਉੱਤੇ ਬਰਫ਼ ਦਾ ਪਹਾੜੀ ਇਲਾਕਾ ਜੀ, ਉਹਦੇ ਵਿੱਚ ਜੀ ਕਿਤੇ ਬਾਰੀਆਂ ਬੰਦ ਕਰ ਲਈਆਂ ਵੀ ਪਾਲਾ ਨਾ ਲੱਗੇ, ਸਾਡੀ ਬਚਤ ਰਹਿ ਜੇ, ਹਨੇਰੀ ਨਾ ਸਾਨੂੰ ਕਿਤੇ ਥੱਲੇ ਲੈ ਲੇ। ਉਹ ਅੰਦਰ ਉੱਥੇ ਕੋਈ ਆਟੋ ਹੁੰਦੇ ਨੇ ਜੀ ਜਨਰੇਟਰ, ਉਹ ਆਟੋ ਜਨਰੇਟਰ ਚੱਲ ਪਿਆ। ਜਨਰੇਟਰ ਚੱਲਣ ਨਾਲ ਉਹ ਕਿਤੇ ਗੈਸ ਬਣ ਗਈ ਜੀ। ਗੈਸ ਲੀਕ ਹੋ ਕੇ ਇਹਦੇ ਕਾਰਨ ਸਰਕਾਰ ਦੱਸਦੀ ਹੈ ਜੀ, ਜਿਹੜੇ ਸਾਡੇ ਕੋਲ ਰਿਪੋਰਟਾਂ ਨੇ ਸਾਨੂੰ ਤਾਂ ਇਹ ਵੀ ਗੈਸ ਲੀਕ ਹੋ ਗਈ। ਗੈਸ ਲੀਕ ਹੋਣ ਕਾਰਨ ਇਹਨਾਂ ਦੇ ਸਾਹ ਬੰਦ ਹੋ ਗਏ, ਇਹਨਾਂ ਦੇ ਬੇਹੋਸ਼ ਹੋ ਗਏ ਤੇ ਮੁੜ ਕੇ ਇਹਨਾਂ ਨੂੰ ਚੱਕਰ ਵਾਲਾ ਹੈ ਨਹੀਂ ਸੀ। ਬਾਰਾਂ ਦੇ ਬਾਰਾਂ ਬੱਚੇ ਉੱਥੇ ਵਿੱਚ ਹੀ ਅਹ, ਮਰ ਗਏ ਜੀ। ਤੇ ਹੁਣ ਉਹਦੇ ਬਾਅਦ ਜੀ ਫਿਰ ਇਹਨਾਂ ਨੇ ਆਪਦੀ ਪੈਰਵੀ ਕੀਤੀ ਸਰਕਾਰ ਨੇ, ਉਧਰ ਖਬਰ ਲੱਗੀ, ਪਤਾ ਲੱਗਿਆ ਤਾਂ ਇਹਨਾਂ ਨੇ ਸਰਕਾਰ ਕੋਲੇ ਪਹੁੰਚ ਕੀਤੀ। ਚਲੋ ਸਰਕਾਰ ਨੇ ਜਿੰਨਾ ਮਾੜਾ ਮੋਟਾ ਸਾਥ ਦਿੱਤਾ, ਪਰ ਇੱਥੇ ਕੋਈ ਵੀ ਅੱਜ ਇੱਥੇ ਕੋਈ ਸਿਆਸੀ ਬੰਦਾ, ਐਡੀ ਵੱਡੀ ਘਟਨਾ ਹੋਵੇ ਹਿੰਦੁਸਤਾਨ ਲੈਵਲ ਤੇ, ਇੰਟਰਨੈਸ਼ਨਲ ਦੀ ਖਬਰ ਹੈ ਜੀ, ਸਾਰੀ ਦੁਨੀਆ ਤੇ ਫੈਲੀ ਹੋਈ ਹੈ। ਇੱਥੇ ਦੇਖੋ ਆਪਣੇ ਪਿੰਡ ਦੇ ਵਿੱਚ ਇੱਥੇ ਵੋਟਾਂ ਵੇਲੇ ਸਾਰੇ ਆ ਜਾਣਗੇ, ਅੱਜ ਕੋਈ ਵੀ ਕੋਈ ਐਮਐਲਏ, ਕੋਈ ਮੰਤਰੀ, ਕੋਈ ਡੀਸੀ, ਕੋਈ ਐਸਡੀਐਮ, ਕੋਈ ਤਹਿਸੀਲਦਾਰ, ਕੋਈ ਵੀ ਇੱਥੇ ਸਰਕਾਰ ਦਾ ਬੰਦਾ ਨਹੀਂ ਪਹੁੰਚਿਆ ਜੀ। ਕਿੱਡੀ ਮੰਦਭਾਗਾ ਘਟਨਾ ਹੈ। ਘਰ ਘਰ ਜੀ ਦੇਖੋ ਸਾਰੇ ਪਿੰਡ ਦੀ ਰੋਟੀ ਬੰਦ ਹੈ ਜੀ, ਸਾਰਾ ਇਲਾਕੇ ਦੀ ਸੋਗ ਫੈਲ ਰਹੀ ਹੈ। ਪਰ ਆ ਸਾਡੇ ਦੇਖੋ ਨੇਤਾ ਜੀ ਕਿਹੋ ਜਿਹੇ ਨੇ ਜਿਹੜੇ ਅੱਜ ਤੱਕ ਇੱਥੇ ਪਹੁੰਚ ਵੀ ਨਹੀਂ ਸਕੇ। ਮਾੜਾ ਮੋਟਾ ਕੋਈ ਆਪਦੀ ਦੁੱਖ ਵੀ ਨਹੀਂ ਵੰਡਾ ਸਕੇ ਪਰਿਵਾਰ ਨਾਲ, ਤੇ ਇਹ ਬਹੁਤ ਮੰਦਭਾਗੀ ਗੱਲ ਹੈ ਜੀ। ਤੇ ਅਸੀਂ ਸਾਡਾ ਬੱਚਾ ਅੱਜ ਅਸੀਂ ਸੰਸਕਾਰ ਹੋ ਗਿਆ ਜੀ। ਚਲੋ, ਪਰ ਉਹਦਾ ਜਿਹੜੀ ਭਾਣਾ ਵਸ ਗਿਆ, ਇਕੱਲਾ ਮੁੰਡਾ ਸੀ ਜੀ, ਸਾਰੇ ਪਰਿਵਾਰ ਦਾ ਇੱਕੋ ਹੀ ਚਾਨਣ ਸੀ, ਉਹੀ ਇਹਨਾਂ ਨੂੰ ਦਿਸਣ ਵਾਲਾ ਸੀ ਜੀ, ਉਹੀ ਇਹਨਾਂ ਦਾ ਦੀਵਾ ਸੀ, ਉਹੀ ਇਹਨਾਂ ਦਾ ਸੂਰਜ ਸੀ, ਉਹੀ ਇਹਨਾਂ ਦਾ ਚੰਦ ਸੀ ਜੀ। ਸਾਰਾ ਕੁਝ ਖਤਮ ਹੋ ਗਿਆ ਜੀ, ਪਰਿਵਾਰ ਦਾ ਸਭ ਕੁਝ ਨਹੀਂ ਰਿਹਾ ਜੀ, ਸਾਰਾ ਬਰਬਾਦ ਹੋ ਗਿਆ ਜੀ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।